ਖਬਰ ਪਟਿਆਲਾ ਦੇ ਬਿਜਲੀ ਦਫ਼ਤਰ ਆ, ਜਿਹੜਾ ਮੁੱਖ ਬਿਜਲੀ ਦਫ਼ਤਰ ਆ, ਉੱਥੋਂ ਦੀ ਦਿਖਾ ਰਹੇ ਆ। ਇਹ ਤਸਵੀਰਾਂ ਨੇ ਜਿੱਥੇ ਕਿ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਜਿਹੜੇ ਸਹਾਇਕ ਲਾਈਨਮੈਨ ਨੇ ਆਪਣੀਆਂ ਤਨਖਾਹਾਂ, ਜਿਹੜਾ ਪ੍ਰੋਬੇਸ਼ਨਲ ਪੀਰੀਅਡ ਸੀ ਤਿੰਨ ਸਾਲ ਦਾ, ਪੂਰਾ ਹੋਣ ਤੋਂ ਬਾਅਦ ਵਿੱਚ ਨੀਅਰ ਅਬਾਊਟ ਇੱਕ ਸਾਲ ਹੋਣ ਵਾਲਾ ਇਹਨਾਂ ਦਾ, ਇਹਨਾਂ ਦੀਆਂ ਫੁੱਲ ਸਕੇਲ ਦੀਆਂ ਜਿਹੜੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਵਕਤ ਵਿਕਰਮਜੀਤ ਸਿੰਘ ਅਬੋਹਰ, ਜਿਹੜਾ ਕਿ ਮਰਨ ਵਰਤ ਤੇ ਬੈਠਾ, ਅਠਾਰਾਂ ਤਰੀਕ ਤੋਂ ਲਗਾਤਾਰ ਮਰਨ ਵਰਤ ਤੇ ਬੈਠਾ, ਤੇ ਇਹ ਬਿਜਲੀ ਦਫ਼ਤਰ ਦਾ ਜਿਹੜਾ ਮੁੱਖ ਗੇਟ ਆ ਤੁਸੀਂ ਦੇਖ ਰਹੇ ਹੋ, ਇਹ ਬਿਜਲੀ ਦਫ਼ਤਰ ਦਾ ਮੁੱਖ ਗੇਟ ਜਿਸ ਦੇ ਅੱਗੇ ਜਿਹੜਾ ਇਹ ਮਰਨ ਵਰਤ ਸ਼ੁਰੂ ਹੋ ਚੁੱਕਿਆ, ਤਨਖਾਹਾਂ ਜਾਰੀ ਕਰਵਾਉਣ ਦੇ ਲਈ ਮਰਨ ਵਰਤ ਸ਼ੁਰੂ ਹੋ ਚੁੱਕਿਆ। ਰਾਤ ਨੂੰ ਇੱਥੇ ਜਿਹੜੇ ਸਾਥੀ ਨੇ, ਜਿਹੜੇ ਸਹਾਇਕ ਲਾਈਨਮੈਨ ਨੇ, ਤੁਸੀਂ ਉਹਨਾਂ ਦੇ ਜਿਹੜੇ ਬਿਸਤਰੇ ਦੇਖ ਸਕਦੇ ਹੋ ਕਿ ਉਧਰ ਵੀ ਬਿਸਤਰੇ ਲੱਗੇ ਹੋਏ ਨੇ, ਤੇ ਸਾਥੀ ਸਟੇਜ ਦੇ ਉੱਤੇ, ਮੰਚ ਦੇ ਉੱਤੇ ਭੁੱਖ ਹੜਤਾਲ ਤੇ ਪਿਆ ਅਬੋਹਰ ਤੋਂ ਵਿਕਰਮਜੀਤ ਸਿੰਘ ਜੀ, ਤੇ ਇੱਥੇ ਪੱਕਾ ਮੋਰਚਾ ਲਗਾਈ ਬੈਠੇ ਨੇ। ਤੇ ਮੰਗ ਕੀ ਆ ਕਿ ਸਾਡਾ ਇਸ ਮਾਮਲੇ ਦੇ ਵਿੱਚ ਕਸੂਰ ਕੀ ਆ? ਅਸੀਂ ਕੋਈ ਤਜਰਬਾ ਸਰਟੀਫਿਕੇਟ ਨਹੀਂ ਲਗਾਇਆ, ਫਿਰ ਸਾਨੂੰ ਇਸ ਕੇਸ ਦੇ ਵਿੱਚ ਇਨਵੋਲਵ ਕਰਕੇ ਸਾਡੀਆਂ ਤਨਖਾਹਾਂ ਕਿਉਂ ਰੋਕੀਆਂ ਗਈਆਂ ਨੇ? ਤੇ ਇਹ ਮੰਗ ਨੂੰ ਲੈ ਕੇ ਇਹਨਾਂ ਦੇ ਵੱਲੋਂ ਇਹ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਅਠਾਰਾਂ ਤਰੀਕ ਤੋਂ, ਤੇ ਅੱਜ ਤੱਕ ਇਹ ਜਿਹੜਾ ਮਰਨ ਵਰਤ ਲਗਾਤਾਰ ਜਾਰੀ ਆ। ਤੇ ਪ੍ਰਸ਼ਾਸਨ ਦੇ ਵੱਲੋਂ ਜਾਂ ਮੈਨੇਜਮੈਂਟ ਵੱਲੋਂ, ਸਰਕਾਰ ਵੱਲੋਂ ਅਜੇ ਤੱਕ ਕੋਈ ਵੀ ਜਿਹੜਾ ਵੱਡਾ ਅਧਿਕਾਰੀ ਇਹਨਾਂ ਦੇ ਨਾਲ ਤਨਖਾਹਾਂ ਜਾਰੀ ਕਰਾਉਣ ਵਾਸਤੇ ਮੀਟਿੰਗ ਦੇ ਲਈ ਨਹੀਂ ਆ ਰਿਹਾ। ਭਾਵੇਂ ਕਿ ਇਹਨਾਂ ਨੂੰ ਮਰਨ ਵਰਤ ਖਤਮ ਕਰਕੇ ਗੱਲ ਨੂੰ ਟੇਬਲ ਦੇ ਉੱਤੇ ਸਮਝਾਉਣ ਦੀ ਗੱਲ ਕੀਤੀ ਜਾ ਰਹੀ ਆ, ਪਰ ਸਿੱਧੇ ਸਿੱਧੇ ਤਨਖਾਹ ਦੀ ਗੱਲ ਨਹੀਂ ਕੀਤੀ ਜਾ ਰਹੀ ਹੈ। ਸੋ ਜਿਹੜੇ ਸਾਥੀ ਨੇ ਇਹ ਡਟੇ ਹੋਏ ਨੇ, ਦਿਨ ਰਾਤ ਦੇ ਧਰਨੇ ਦੇ ਵਿੱਚ ਬੈਠੇ ਨੇ, ਤੇ ਇਹਨਾਂ ਦੀ ਇੱਕੋ ਇੱਕ ਮੰਗ ਕਿ ਤਨਖਾਹਾਂ ਜਾਰੀ ਕਰ ਦਿੱਤੀਆਂ ਜਾਣ, ਕਿਉਂਕਿ ਨੀਅਰ ਅਬਾਊਟ ਇੱਕ ਸਾਲ ਹੋਣ ਜਾਂ ਹੋਣ ਜਲ ਜਾਣਾ ਤੇ ਅਜੇ ਤੱਕ ਤਨਖਾਹ ਨਹੀਂ ਜਾਰੀ ਕੀਤੀਆਂ ਗਈਆਂ। ਬਿਜਲੀ ਬੋਰਡ ਦਾ ਮੁੱਖ ਦਫ਼ਤਰ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਦਫ਼ਤਰ ਆ ਪੌਣੇ ਸੱਤ ਵਜੇ ਦੇ ਕਰੀਬ ਹੋ ਚੁੱਕੇ ਨੇ, ਤੇ ਸਾਥੀ ਇੱਥੇ ਆਉਂਦੇ ਨੇ, ਦਿਨੇ ਵੀ ਆਉਂਦੇ ਨੇ ਤੇ ਜਾਂਦੇ ਨੇ। ਤੇ ਲਗਾਤਾਰ ਇਸ ਜਗ੍ਹਾ ਦੇ ਉੱਤੇ ਕਾਲੀਆਂ ਝੰਡੀਆਂ ਤੁਸੀਂ ਦੇਖ ਰਹੇ ਹੋ ਕਿ ਕਾਲੀਆਂ ਝੰਡੀਆਂ ਵੀ ਲੱਗੀਆਂ ਹੋਈਆਂ ਨੇ। ਕਾਲੀਆਂ ਝੰਡੀਆਂ ਨਾਲ ਪ੍ਰੋਟੈਸਟ ਆ ਜਿਹੜਾ ਉਹ ਜਦੋਂ ਵੀ ਕੋਈ ਵੱਡਾ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਇਸ ਬਿਜਲੀ ਦਫ਼ਤਰ ਦੇ ਵਿੱਚ ਆਉਂਦਾ ਤਾਂ ਇਹ ਕਾਲੀਆਂ ਝੰਡੀਆਂ ਨਾਲ ਉਸ ਦਾ ਸਵਾਗਤ ਕੀਤਾ ਜਾਂਦਾ। ਤੇ ਅੱਜ ਸਾਥੀਆਂ ਨੇ ਇਸ ਸੰਬੰਧੀ ਕੀ ਕਹਿਣਾ, ਉਹ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਉਹਨਾਂ ਦੀ ਜਾਣਕਾਰੀ ਵੀ ਸਾਂਝੀ ਕਰਾਵਾਂਗੇ। ਪਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਲਗਾਤਾਰ ਅਠਾਰਾਂ ਤਰੀਕ ਤੋਂ ਇਹ ਸਾਥੀ ਆਪਣੀਆਂ ਤਨਖਾਹ ਜਾਰੀ ਕਰਵਾਉਣ ਦੇ ਲਈ ਮਰਨ ਵਰਤ ਤੇ ਬੈਠੇ ਨੇ, ਤੇ ਜਿਨ੍ਹਾਂ ਦਾ ਕਹਿਣਾ ਕਿ ਇਹ ਸੰਘਰਸ਼ ਨੂੰ ਜ਼ਰੂਰਤ ਪਈ ਤਾਂ ਹੋਰ ਤਿੱਖਾ ਕੀਤਾ ਜਾਵੇਗਾ। ਸੋ ਤਸਵੀਰਾਂ ਪਟਿਆਲਾ ਤੋਂ ਦੱਸ ਰਹੇ ਹਾਂ ਕਿ ਦਿਖਾ ਰਹੇ ਹਾਂ, ਜਿੱਥੇ ਸਹਾਇਕ ਲਾਈਨਮੈਨ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਤਹਿਤ ਭਰਤੀ ਹੋਏ ਜਿਹੜੇ ਸਹਾਇਕ ਲਾਈਨਮੈਨ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਸਾਥੀਆਂ ਦੇ ਉੱਤੇ ਪਰਚੇ ਹੋਏ ਨੇ ਤੇ ਇਹ ਸਾਥੀਆਂ ਦਾ ਤਰਕ ਆ ਕਿ ਤਜਰਬਾ ਸਰਟੀਫਿਕੇਟ ਕਰਕੇ ਜੋ ਪਰਚੇ ਹੋਏ ਨੇ ਉਹ ਅਸੀਂ ਲਗਾਇਆ ਹੀ ਨਹੀਂ। ਜੇ ਅਸੀਂ ਲਗਾਏ ਨਹੀਂ ਤਾਂ ਫਿਰ ਅਸੀਂ ਇਸ ਕੇਸ ਦਾ ਹਿੱਸਾ ਕਿਵੇਂ ਹੋਏ? ਜੇ ਅਸੀਂ ਉਹ ਲਗਾਇਆ ਨਹੀਂ ਫਿਰ ਜਾਂਚ ਸਾਡੀ ਵੀ ਕਿਸ ਗੱਲ ਦੀ? ਸੋ ਇਹਨਾਂ ਦੀ ਇਹ ਮੰਗ ਆ ਕਿ ਜੇ ਜੋ ਮਾਮਲੇ ਦੇ ਵਿੱਚ ਅਸੀਂ ਇਨਵੋਲਵ ਹੀ ਨਹੀਂ ਤੇ ਉਸ ਦੇ ਵਿੱਚ ਕਰਕੇ ਸਾਡੀਆਂ ਤਨਖਾਹਾਂ ਕਿਉਂ ਰੋਕੀਆਂ ਗਈਆਂ ਨੇ? ਇਹ ਵੱਡਾ ਤਰਕ ਆ ਔਰ ਇਹ ਤਰਕ ਮੈਨੇਜਮੈਂਟ ਤੇ ਸਰਕਾਰ ਨੂੰ ਵੀ ਬਣਦਾ ਕਿ ਜਿਸ ਵਿਅਕਤੀ ਨੇ ਕੋਈ ਡਾਕੂਮੈਂਟ ਪੇਸ਼ ਹੀ ਨਹੀਂ ਕੀਤਾ, ਲਗਾਇਆ ਹੀ ਨਹੀਂ, ਤੇ ਫਿਰ ਉਸ ਦੀ ਜਾਂਚ ਕਿਸ ਚੀਜ਼ ਦੀ? ਸੋ ਲਗਾਤਾਰ ਪਟਿਆਲਾ ਤੋਂ ਅਸੀਂ ਇਹ ਜਿਹੜੀ ਰਿਪੋਰਟ Desh Duniya ਚੈਨਲ ਉੱਤੇ ਦਿਖਾ ਵੀ ਰਹੇ ਹਾਂ ਤੇ ਦਿਖਾਵਾਂਗੇ ਵੀ, ਤੇ ਭਵਿੱਖ ਦੇ ਵਿੱਚ ਇਹਨਾਂ ਦਾ ਅਗਲਾ ਸੰਘਰਸ਼ ਕੀ ਉਹ ਵੀ ਦਿਖਾਵਾਂਗੇ। ਦੁਬਾਰਾ ਫੇਰ ਪਟਿਆਲਾ ਦਾ ਬਿਜਲੀ ਦਫ਼ਤਰ ਦਾ ਮੁੱਖ ਗੇਟ ਦਿਖਾ ਦਿੰਨੇ ਆ, ਜੋ ਧਰਨੇ ਦੀ ਜਗ੍ਹਾ ਉਹ ਪ੍ਰੋਪਰ ਵੇ ਦੇ ਨਾਲ ਦੇਖ ਸਕਦੇ ਹੋ ਕਿ ਪਟਿਆਲਾ ਬਿਜਲੀ ਦਫ਼ਤਰ ਦੇ ਮੂਹਰੇ ਜੋ ਧਰਨਾ ਪੱਕਾ ਟੈਂਟ ਲੱਗਿਆ ਹੋਇਆ, ਪੱਕੇ ਮੋਰਚੇ ਗੱਡੇ ਹੋਏ ਨੇ। ਸੋ ਇਹ ਇਸ ਵਕਤ ਦੀ ਰਿਪੋਰਟ ਹੈ ਜਿਹੜੀ ਕਿ ਤੁਹਾਨੂੰ ਦੇਰ ਰਾਤ ਅਸੀਂ ਪੌਣੇ ਸੱਤ ਵਜੇ ਦੇ ਕਰੀਬ ਦਿਖਾ ਰਹੇ ਹਾਂ। ਇਹ ਪੱਕਾ ਤੰਬੂ ਲੱਗਿਆ ਹੋਇਆ ਬਿਜਲੀ ਦਫ਼ਤਰ ਦੇ ਮੁੱਖ ਦਫ਼ਤਰ ਸਾਹਮਣੇ, ਤੇ ਬਿਜਲੀ ਦਫ਼ਤਰ ਇੱਧਰ ਤੁਸੀਂ ਦੇਖ ਰਹੇ ਹੋ, ਬਿਜਲੀ ਦਫ਼ਤਰ ਦਾ ਮੁੱਖ ਗੇਟ, ਤੇ ਇੱਧਰ ਇਹ ਪੱਕਾ ਧਰਨਾ ਲੱਗਿਆ ਹੋਇਆ।
ਸਰ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਤਨਖਾਹਾਂ ਦਾ ਮਸਲਾ ਹੈ, ਉਹ ਪਿਛਲੇ ਅੱਠ ਮਹੀਨਿਆਂ ਤੋਂ ਮੈਨੇਜਮੈਂਟ ਨੇ ਲਟਕਾ ਕੇ ਰੱਖਿਆ ਹੋਇਆ ਹੈ, ਕਿਉਂਕਿ ਅਸੀਂ ਇਹਨਾਂ ਨਾਲ ਬਹੁਤ ਵਾਰ ਮੀਟਿੰਗਾਂ ਕਰ ਚੁੱਕੇ ਹਾਂ, ਪਰ ਮੀਟਿੰਗਾਂ ਦੇ ਵਿੱਚ ਇਹ ਸਾਨੂੰ ਸਿਰਫ ਲੋਲੀਪੋਪ ਹੀ ਦਿੰਦੇ ਆ। ਇੱਥੋਂ ਦੇ ਏਐਮ ਸਬ ਸੋਰਸਿੰਗ ਵਾਲਾ ਜੀ ਨੇ ਸਾਨੂੰ ਵਾਅਦਾ ਕੀਤਾ ਸੀਗਾ, ਅਸੀਂ ਜਿਹੜੀ ਦੀਵਾਲੀ ਤੱਕ ਤੁਹਾਡੀਆਂ ਤਨਖਾਹਾਂ ਰੈਗੂਲਰ ਕਰ ਦਿੱਤੀਆਂ ਜਾਣਗੀਆਂ, ਪਰ ਹਾਲੇ ਤੱਕ ਇਹਨਾਂ ਨੇ ਕੋਈ ਸਾਡੀ ਤਨਖਾਹਾਂ ਰੈਗੂਲਰ ਨਹੀਂ ਕੀਤੀਆਂ। ਸਾਡੀ ਕਮੇਟੀ ਵੱਲੋਂ ਮਿਤੀ ਅੱਠ ਬਾਰਾਂ ਨੂੰ ਜਿਹੜਾ ਇੱਥੇ ਮੀਟਿੰਗ ਕਰਕੇ ਇਹਨਾਂ ਨੂੰ ਅਲਟੀਮੇਟਮ ਦਿੱਤਾ ਸੀਗਾ, ਅਸੀਂ ਅਠਾਰਾਂ ਤਰੀਕ ਨੂੰ ਜਿਹੜਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਉਸ ਦੇ ਨਾਲ ਨਾਲ ਸਾਡਾ ਜਿਹੜਾ ਕੋਈ ਅਗਲਾ ਤਿੱਖਾ ਸੰਘਰਸ਼ ਹੋਊਗਾ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਰਹੇ, ਪਰ ਅਠਾਰਾਂ ਤਰੀਕ ਨੂੰ ਰੋਸ ਧਰਨੇ ਦੇ ਵਿੱਚ ਹੀ ਸਾਡੀ ਮੀਟਿੰਗ ਹੋਈ ਸੀ ਸੋਰਸਿੰਗ ਵਾਲਾ ਜੀ ਨਾਲ, ਏਐਮ ਸਾਹਿਬ ਨਾਲ, ਪਰ ਉਸ ਦੇ ਵਿੱਚ ਵੀ ਉਹ ਸਾਡੀ ਮੀਟਿੰਗ ਬੇਸਿੱਟਾ ਰਹੀ। ਉਸ ਦੇ ਰੋਸ ਵਜੋਂ ਅਸੀਂ ਅਠਾਰਾਂ ਤਰੀਕ ਤੋਂ ਮੈਂ ਰੈਗੂਲਰ ਵਿਕਰਮਜੀਤ ਜਨਰਲ ਸਕੱਤਰ ਅਬੋਹਰ, ਮੈਂ ਰੈਗੂਲਰ ਐਜ਼ ਮਰਨ ਵਰਤ 'ਤੇ ਬੈਠਾ। ਇਹ ਸਾਡਾ ਮਰਨ ਵਰਤ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੀ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ। ਤੇ ਅੱਜ ਤੱਕ ਅਸੀਂ ਜਿਹੜਾ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਕੋਈ ਮਿਲਣ ਨਹੀਂ ਆਇਆ, ਇੱਥੋਂ ਦੀ ਕੋਈ ਮੈਡੀਕਲ ਟੀਮ ਹੈ ਸਾਡੇ ਜਿਹੜੇ ਸਾਡੇ ਮੇਰੀ ਦਿਨੋਂ ਦਿਨ ਬੱਤਰ ਹੋ ਜਾ ਰਹੀ ਹੈ ਹਾਲਾਤ, ਔਰ ਇੱਥੋਂ ਦੀ ਜਿਹੜੀ ਕੋਈ ਮੈਨੇਜਮੈਂਟ ਦਾ ਜਾਂ ਫਿਰ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਜਿਹੜੀ ਮੈਡੀਕਲ ਸੁਵਿਧਾਵਾਂ ਦਾ ਸਾਡੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਅੱਜ ਸਾਡੇ ਵੱਲੋਂ ਸੀਐਮ ਸਾਹਿਬ ਨੂੰ ਅਪੀਲ ਵੀ ਈਮੇਲ ਰਾਹੀਂ ਭੇਜੀ ਗਈ ਹੈ ਕਿ ਇਸ ਦੇ ਵਿੱਚ ਦਖਲ ਪਾ ਕੇ ਖੁਦ ਇਸ ਨੂੰ ਵੇਖ ਕੇ ਸਾਡਾ ਇਹ ਮਸਲਾ ਹੱਲ ਕਰਵਾਇਆ ਜਾਵੇ। ਅਸੀਂ ਤਾਂ ਇੰਨੀ ਉਮੀਦ ਨਾਲ ਦੇ ਨਾਲ ਸਾਡੀ ਭਰਾਤਰੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਸਾਥੀ ਹੈ, ਉਹਨਾਂ ਦੀ ਹਿਮਾਇਤ ਦੇ ਵਿੱਚ ਆਉਣ ਤੇ ਇਸ ਜਿਹੜੀ ਮੈਨੇਜਮੈਂਟ, ਗੁੰਗੀ ਬੋਲੀ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਹੈ, ਇਹਨਾਂ ਤੋਂ ਸਾਡਾ ਜਿਹੜਾ ਹੱਕ ਹੈ ਉਹ ਲੈ ਕੇ ਦਿੱਤਾ ਜਾਵੇ।
ਮੈਂ ਰਾਜ ਕੰਬੋਜ, ਕਨਵੀਨਰ ਬਿਨਾਂ ਤਜਰਬਾ ਅ, ਸੰਘਰਸ਼ ਕਮੇਟੀ। ਸਾਡੇ ਵੱਲੋਂ ਜੋ ਅਠਾਰਾਂ ਤਰੀਕ ਤੋਂ ਮਰਨ ਵਰਤ ਸ਼ੁਰੂ ਆ, ਸਾਡਾ ਸਾਥੀ ਵਿਕਰਮਜੀਤ ਅਬੋਹਰ ਸਾਡੀਆਂ ਹੱਕੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠਾ। ਸਾਥੀ ਨੂੰ ਤਕਰੀਬਨ ਤਿੰਨ ਸਾਲ ਤੋਂ ਤਿੰਨ ਦਿਨ ਹੋ ਗਿਆ ਮਰਨ ਵਰਤ ਤੇ। ਜੋ ਸਾਡੀ ਮੰਗ ਆ, ਅਸੀਂ ਸੀ ਆਰ ਏ ਦੋ ਸੌ ਪਚਾਨਵੇਂ ਬਟਾ ਉੱਨੀ ਤਹਿਤ ਸਹਾਇਕ ਲਾਈਨਮੈਨ ਭਰਤੀ ਹੋਏ ਸੀ ਅੱਜ ਤੋਂ ਤਕਰੀਬਨ ਤਿੰਨ ਸਾਲ ਨੌ ਨੌ ਮਹੀਨੇ ਪਹਿਲੇ। ਜੋ ਪੁਰਾਣੀਆਂ ਸਰਕਾਰਾਂ ਸਮੇਂ ਅ, ਮੁਲਾਜ਼ਮ ਮਾਰੂ ਨੀਤੀਆਂ ਤਹਿਤ ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਸ ਮੁਲਾਜ਼ਮ ਮਾਰੂ ਨੀਤੀ ਨੂੰ ਇਹ ਸਰਕਾਰ ਅੱਗੇ ਵਧਾਉਂਦੇ ਹੋਏ ਅ, ਉਹਨਾਂ ਤਿੰਨ ਸਾਲ ਦਾ ਕੀਤਾ। ਉਸ ਤਿੰਨ ਸਾਲ ਦੇ ਰੂਲ ਨੂੰ ਨਾ ਮੰਨਦੇ ਹੋਏ ਸਾਨੂੰ ਚਾਰ ਚਾਰ ਸਾਲ ਦਾ ਸਮਾਂ ਹੋ ਗਿਆ, ਜੋ ਸਾਨੂੰ ਅਸੀਂ ਨਿਗੂਣੀਆਂ ਤਨਖਾਹਾਂ ਤੇ ਐਚ ਟੀ ਐਲ ਟੀ ਲਾਈਨਾਂ ਤੇ ਕੰਮ ਕਰ ਰਹੇ ਹਾਂ। ਜੋ ਸਾ- ਸਾਡੇ ਸਾਥੀ ਪਿਛਲੇ ਸਾਲਾਂ ਵਿੱਚ ਤਕਰੀਬਨ ਦੋ ਸੌ ਦੇ ਕਰੀਬ ਸਾਡਾ ਸਾਥੀ ਅ, ਮੌਤ ਦੇ ਘਾਟ ਉਤਰੇ ਆ, ਫਿਰ ਵੀ ਉਹਨਾਂ ਨੂੰ ਉਹਨਾਂ ਤੇ ਜੋ ਡ- ਪ੍ਰਸ਼ਾਸਨ ਵੱਲੋਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਪਰ ਪ੍ਰਸ਼ਾਸਨ ਉੱਪਰ ਉਸ ਪ੍ਰਤੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸਾਡੀ ਇੱਕੋ ਇੱਕ ਅ, ਹੱਕੀ ਮੰਗ ਹੈ, ਜੋ ਸਾਡੀ ਬਣਦੀ ਤਨਖਾਹ ਸਾਨੂੰ ਦਿੱਤੀ ਜਾਵੇ, ਨਹੀਂ ਤਾਂ ਇਸ ਮਰਨ ਵਰਤ ਦੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਊਗਾ ਔਰ ਸਾਥੀ ਦੇ ਨਾਲ ਇੱਕ ਬੰਦਾ ਮਰਨ ਵਰਤ ਹੋਰ ਐਡ ਕੀਤਾ ਜਾਵੇਗਾ। ਉਸ ਤੋਂ ਬਾਅਦ ਸਾਡੇ ਵੱਲੋਂ ਗੁਪਤ ਐਕਸ਼ਨ ਵੀ ਕੀਤੇ ਜਾਣਗੇ, ਜਿਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਗੰਦੀ ਮੈਨੇਜਮੈਂਟ ਦੀ ਹੈ।
ਅਸੀਂ ਜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਤੇ ਪੰਜਾਬ ਬਿਜਲੀ ਬੋਰਡ ਦੀ ਇਸ ਮੈਨੇਜਮੈਂਟ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਕੋਈ ਤਜਰਬਾ ਨਹੀਂ ਲਗਾਇਆ, ਉਹਨਾਂ ਦੀਆਂ ਤਨਖਾਹਾਂ ਵੀ ਜਲਦੀ ਰਿਲੀਜ਼ ਕੀਤੀਆਂ ਜਾਣ, ਤੇ ਸਾਡੇ ਉਹ ਸਾਥੀ ਨੇ ਜਿਨ੍ਹਾਂ ਨੇ ਤਜਰਬਾ ਲਾਇਆ ਪਰ ਉਹਨਾਂ ਦਾ ਤਜਰਬਾ ਕ੍ਰਾਈਮ ਬ੍ਰਾਂਚ ਦੀ ਛਾਣਬੀਣ ਦੇ ਵਿੱਚ ਬਿਲਕੁਲ ਸਹੀ ਪਾਈ ਪਾਇਆ ਗਿਆ, ਤੇ ਉਹਨਾਂ ਦੀਆਂ ਦੋ ਵਾਰੀ ਅਮ, ਕ- ਜਿਹੜੀਆਂ ਨੇ ਉਹ ਓਕੇ ਰਿਪੋਰਟਾਂ ਹੋ ਚੁੱਕੀਆਂ ਨੇ ਵੀ ਇਹ ਸਾਥੀ ਬਿਲਕੁਲ ਸਹੀ ਨੇ ਤੇ ਸਹੀ ਤਰੀਕੇ ਦੇ ਨਾਲ ਭਰਤੀ ਹੋਏ ਨੇ। ਉਹ ਸਾਥੀ ਵੀ ਸਾਡੇ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਪਰ ਅਸੀਂ ਉਹ ਸਾਥੀਆਂ ਦੀ ਵੀ ਕਰਦੇ ਹਾਂ ਵੀ ਜਦੋਂ ਉਹ ਸਾਥੀ ਬਿਲਕੁਲ ਸਹੀ ਨੇ, ਜਦੋਂ ਉਹਨਾਂ ਦੀ ਕਾਰਵਾਈ ਬਿਲਕੁਲ ਸਹੀ ਪਾਈ ਗਿਆ, ਤਾਂ ਉਹ ਸਾਥੀਆਂ ਨੂੰ ਵੀ ਇਸ ਤਨਖਾਹ ਤੋਂ ਕਿਉਂ ਦੂਰ ਕਰਿਆ ਜਾ ਰਿਹਾ ਹੈ? ਤੇ ਅਸੀਂ ਇਹੀ ਮੰਗ ਕਰਦੇ ਹਾਂ ਮੈਨੇਜਮੈਂਟ ਤੋਂ। ਸਾਡਾ ਹੁਣ ਸਾਥੀ ਵਿਕਰਮ ਸਿੰਘ ਜੀਤ ਸਿੰਘ ਅਬੋਹਰ ਜਨਰਲ ਸਕੱਤਰ ਅ, ਮਰਨ ਵਰਤ ਤੇ ਬੈਠਿਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤਿੱਖੇ ਸੰਘਰਸ਼ ਕਰਾਂਗੇ, ਤੇ ਇਸ ਮੈਨੇਜਮੈਂਟ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਤੁਸੀਂ ਜਲਦੀ ਸਾਡੀਆਂ ਤਨਖਾਹਾਂ ਰਿਲੀਜ਼ ਕਰਕੇ ਤੇ ਸਾਨੂੰ ਰਾਹਤ ਦਿਓ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਆਪਣੇ ਸੰਘਰਸ਼ ਨੂੰ ਲੰਬਾ ਲੈ ਕੇ ਜਾਵਾਂਗੇ।
ਤਨਖਾਹਾਂ ਦਾ ਮਸਲਾ ਜਿਹੜਾ ਸਾਡੇ ਅਠਾਈ ਸੌ ਸਾਥੀਆਂ ਦਾ, ਇਸ ਕਰਕੇ ਉਹ ਤਨਖਾਹਾਂ ਦੇ ਲਈ ਜਿਹੜੀ ਵੀ ਜਥੇਬੰਦੀ ਲੜਦੀ ਆ, ਚਾਹੇ ਹੁਣ ਸਾਡੇ ਵੀਰ ਨੇ ਜਿਹੜੇ ਬਿਨਾਂ ਤਜਰਬਾ ਸੰਘਰਸ਼ ਕਮੇਟੀ ਦੇ ਸਾਥੀ ਨੇ, ਇਹ ਲੜ ਰਹੇ ਨੇ, ਇਹਨਾਂ ਨੂੰ ਹਰ ਪੱਖੋਂ ਪੂਰਨ ਤੌਰ ਦੇ ਉੱਤੇ ਸਮਰਥਨ ਆ।
ਔਰ ਜਿਹੜੇ ਸਾਥੀਆਂ ਨੇ ਤਜਰਬਾ ਲਗਾਇਆ ਜਾਂ ਅਠਾਈ ਸੌ ਜਿਹੜੇ ਵੀ ਸਾਥੀ ਨੇ, ਮੈਂ ਤਾਂ ਇਹ ਕਹੂੰਗਾ ਕਿ ਸਾਰੇ ਸਾਥੀਆਂ ਨੂੰ ਇਹਨਾਂ ਦਾ ਸਮਰਥਨ ਕਰਦੇ ਹੋਏ ਇਹਨਾਂ ਦੇ ਜਿਹੜਾ ਅੰਦੋਲਨ ਆ, ਜਿਹੜਾ ਸਾਡੇ ਸਾਥੀਆਂ ਨੇ ਮਰਨ ਵਰਤ ਦੇ ਵਿੱਚ ਤਬਦੀਲ ਕਰ ਦਿੱਤਾ, ਉਹਨਾਂ ਨੂੰ ਉਹਦਾ ਹਿੱਸਾ ਬਣਨਾ ਚਾਹੀਦਾ, ਕਿਉਂਕਿ ਲਗਾਤਾਰ ਦੋ ਵੱਡੇ ਪ੍ਰੋਗਰਾਮ ਇਸੇ ਜਗ੍ਹਾ ਦੇ ਉੱਤੇ ਪਟਿਆਲਾ ਮੁੱਖ ਦਫ਼ਤਰ ਦੇ ਵਿੱਚ ਦਿੱਤੇ ਜਾ ਚੁੱਕੇ ਨੇ ਤੇ ਤੀਜਾ ਬਿਜਲੀ ਦਫ਼ਤਰ ਦੇ ਅੱਗੇ, ਬਿਜਲੀ ਮੰਤਰੀ ਦੇ ਘਰ ਦੇ ਅੱਗੇ। ਤੇ ਜੇਕਰ ਤਿੰਨ ਪ੍ਰੋਗਰਾਮ ਦੇ ਵਿੱਚ ਤੇ ਇਸ ਤੋਂ ਬਿਨਾਂ ਹੋਰ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਵੀ ਅਸੀਂ ਵੀ ਬੜਾ ਇਸ ਮਾਮਲੇ ਨੂੰ ਲੈ ਕੇ ਸੰਘਰਸ਼ੀਲ ਹਾਂ, ਜੇ ਸਾਰਿਆਂ ਦੇ ਨਾਲ ਕੁਝ ਨਹੀਂ ਬਣਿਆ ਤੇ ਜਿਹੜਾ ਹੁਣ ਇਹ ਤਿੱਖਾ ਪ੍ਰੋਗਰਾਮ ਦਿੱਤਾ ਗਿਆ ਇਸ ਨੂੰ ਲਾਗੂ ਕਰਕੇ ਸਾਰੇ ਸਾਥੀਆਂ ਦੀ ਜਿਹੜੀ ਤਨਖਾਹ ਉਹ ਪਵਾਈ ਜਾਵੇ, ਖਾਸ ਤੌਰ ਤੇ ਜਿਨ੍ਹਾਂ ਨੇ ਕੋਈ ਤਜਰਬਾ ਸਰਟੀਫਿਕੇਟ ਲਗਾਏ ਹੀ ਨਹੀਂ, ਭਾਵ ਕਿ ਜਿਹੜੇ ਇਸ ਮਾਮਲੇ ਦਾ ਹਿੱਸਾ ਹੀ ਨਹੀਂ ਹੈਗੇ, ਕਿਸੇ ਜਾਂਚ ਦਾ ਹਿੱਸਾ ਹੀ ਨਹੀਂ ਹੈਗੇ, ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਤੇ ਬਾਕੀ ਜਿਨ੍ਹਾਂ ਦੇ ਜੈਨੂਨ ਨੇ ਜਾਂ ਹੋਰ ਜਿੰਨੇ ਵੀ ਹੋਰ ਸਾਥੀ ਨੇ ਸਾਰਿਆਂ ਦੀ ਜਿਹੜੀਆਂ ਤਨਖਾਹਾਂ ਜਿਹੜੀਆਂ ਜਾਰੀ ਕੀਤੇ ਕੀਤੀਆਂ ਜਾਣ। ਮੈਨੇਜਮੈਂਟ ਨੂੰ ਬੇਨਤੀ ਆ ਕਿ ਇਸ ਠੰਡ ਦੇ ਮੌਸਮ ਦੇ ਵਿੱਚ ਇਹ ਗਰੀਬ ਲੋਕਾਂ ਦੇ ਨਾਲ ਇੰਨਾ ਇਹਨਾਂ ਦਾ ਇਮਤਿਹਾਨ ਨਾ ਲਓ ਕਿ ਕੋਈ ਉੱਨੀ ਇੱਕੀ ਹੋ ਜਾਵੇ। ਤੇ ਇਸ ਕਰਕੇ ਮੈਂ ਤਾਂ ਸਾਰੇ ਸਾਥੀਆਂ ਨੂੰ ਤੇ ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਤੇ ਹੋਰ ਜਿਹੜੀਆਂ ਹਮ ਖਿਆਲੀ ਜਥੇਬੰਦੀਆਂ ਹੁੰਦੀਆਂ ਨੇ, ਜਿਵੇਂ ਕਿਸਾਨ ਜਥੇਬੰਦੀਆਂ ਜਾਂ ਸਮਾਜਿਕ ਸੰਗਠਨ ਹੁੰਦੇ ਨੇ, ਵੀ ਇਹ ਨੌਜਵਾਨਾਂ ਦਾ ਪਟਿਆਲੇ ਦਫ਼ਤਰ ਜਿਹੜਾ ਦਫ਼ਤਰ ਦੇ ਅੱਗੇ, ਮੁੱਖ ਦਫ਼ਤਰ ਦੇ ਅੱਗੇ ਧਰਨਾ ਲੱਗਿਆ, ਇਹਦੇ ਵਿੱਚ ਸ਼ਮੂਲੀਅਤ ਕਰਕੇ ਉਹ ਇਹਨਾਂ ਦਾ ਹਿੱਸਾ ਬਣਨ ਤੇ ਇਹਨਾਂ ਦੀਆਂ ਤਨਖਾਹਾਂ ਦਬਾਉਣ ਲਈ ਇਹਨਾਂ ਦੇ ਸੰਘਰਸ਼ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਨ, ਤਾਂ ਕਿ ਜਿਹੜੀ ਮੈਨੇਜਮੈਂਟ ਤੇ ਸਰਕਾਰ ਇਹਨਾਂ ਦੇ ਬਾਰੇ ਸੋਚਣ ਲਈ ਮਜਬੂਰ ਹੋਵੇ। ਤੇ ਨਾਲੇ ਇਹਨਾਂ ਸਾਰੇ ਸਾਥੀਆਂ ਨੂੰ ਵੀ ਬੇਨਤੀ ਆ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਸਾਡੇ ਅਠਾਈ ਸੌ ਸਾਥੀ ਆ, ਕਿਸੇ ਵੀ ਇੱਕ ਨੂੰ ਨਾ ਇਦਾਂ ਛੱਡਿਓ ਵੀ ਉਹ ਤੁਹਾਡੇ ਸੰਪਰਕ ਤੋਂ ਵਾਂਝਾ ਰਹਿ ਜਾਵੇ ਕਿਸੇ ਨਾ ਕਿਸੇ ਕਨਫਿਊਜ਼ਿੰਗ ਕਰਕੇ। ਜੇ ਕੋਈ ਕੋਈ ਸਾਥੀ ਤੁਹਾਡੇ ਤੋਂ ਦੂਰ ਵੀ ਹੈਗਾ ਤੇ ਉਸ ਨੂੰ ਵੀ ਉਸ ਦੀ ਉਹ ਕਨਫਿਊਜ਼ਿੰਗ ਖਤਮ ਕਰਾ ਕੇ ਸਾਰੇ ਸਾਥੀਆਂ ਨੂੰ ਇਸ ਦਾ ਹਿੱਸਾ ਬਣਾਓ, ਕਿਉਂਕਿ ਇਹ ਲੜਾਈ ਇਕੱਲੀ ਬਿਨਾਂ ਸੰਘਰਸ਼ ਕਮੇਟੀ ਦੀ ਨਹੀਂ ਹੈਗੀ, ਇਹ ਲੜਾਈ ਅਠਾਈ ਸੌ ਦੇ ਅਠਾਈ ਸੌ ਸਾਥੀਆਂ ਦੇ ਆ ਜਿਹੜੇ ਕਿ ਸੀ ਆਰ ਏ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਤਹਿਤ ਭਰਤੀ ਹੋਏ ਨੇ ਤੇ ਸਾਰਿਆਂ ਦੀਆਂ ਤਨਖਾਹਾਂ ਅਜੇ ਤੱਕ ਤਿੰਨ ਸਾਲ ਦਾ ਪ੍ਰੋਬੇਸ਼ਨਲ ਪੀਰੀਅਡ ਪੂਰਾ ਹੋਣ ਤੋਂ ਬਾਅਦ ਅਤੇ ਇੱਕ ਸਾਲ ਉੱਪਰ ਹੋਣ ਦੇ ਬਾਵਜੂਦ ਜਿਹੜਾ ਜਾ ਰਿਹਾ ਹੁਣ ਹੋਣ ਜਾ ਰਿਹਾ ਤੇ ਉਹਦੇ ਬਾਵਜੂਦ ਜਿਹੜੀਆਂ ਤਨਖਾਹਾਂ ਜਾਰੀ ਨਹੀਂ ਕੀਤੀਆਂ। ਸੋ ਅੱਜ ਅਸੀਂ ਵੀ ਇੱਥੇ ਪਹੁੰਚੇ ਹਾਂ ਬਿਨਾਂ ਜਿਹੜਾ ਤਜਰਬੇ ਵਾਲੇ ਸਰਟੀਫਿਕੇਟ, ਜਿਨ੍ਹਾਂ ਕੋਲ ਤਜਰਬੇ ਵਾਲੇ ਸਰਟੀਫਿਕੇਟ ਜਿਨ੍ਹਾਂ ਨੇ ਲਗਾਏ ਨੇ, ਤਜਰਬੇ ਵਾਲੇ ਸਾਥੀ ਆ ਜਿਹੜੇ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਅੰਦੋਲਨ ਦਾ ਹਿੱਸਾ ਬਣੋ। ਧੰਨਵਾਦ।
ਸਰਕਾਰੀ ਹਸਪਤਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰੇ ਸਾਰੇ ਹੀ ਸ- ਬਿਜਲੀ ਬੋਰਡ ਦੇ ਜੁਝਾਰੂ ਸਾਥੀਆਂ ਨੇ ਜਿਹੜੇ ਦੋ ਸੌ ਪਚਾਨਵੇਂ ਆਬਲਿਕ ਉੱਨੀ ਦੇ ਵਿੱਚ ਅ, ਸਹੀ ਕਾ- ਤਜਰਬਾ ਦੇ ਨਾਲ ਭਰਤੀ ਹੋਏ ਸੀ। ਸਾਥੀਓ, ਕੱਲ ਵੀ ਅ, ਸਰ ਆਏ ਸੀ, ਆਪਣੇ ਮੈਡੀਕਲ ਟੀਮ ਆਈ ਸੀ ਰਜਿੰਦਰਾ ਹਸਪਤਾਲ ਤੋਂ ਜੀ। ਸਾਡੇ ਸਾਥੀ ਵਿਕਰਮ ਸਿੰਘ ਅਬੋਹਰ ਦਾ ਮੈਡੀਕਲ ਚੈੱਕ ਕਰਨ ਵਾਸਤੇ ਕੱਲ ਸ਼ਾਮ ਨੂੰ, ਤੇ ਹੁਣ ਵੀ ਟੀਮ ਆਈ ਆ। ਅਸੀਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਸਰ ਵੱਲੋਂ ਦੱਸਿਆ ਗਿਆ ਵੀ ਸਾਥੀ ਦੀ ਜਿਹੜੀ ਹਾਲਤ ਆ ਬਹੁਤ ਹੀ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੀ ਆ, ਤੇ ਟੀਮ ਨੇ ਸਾਨੂੰ ਕਿਹਾ ਵੀ ਤੁਸੀਂ ਇਹਨਾਂ ਦਾ ਮਤਲਬ ਗਲੂਕੋਜ਼ ਵਗੈਰਾ ਦੀ ਇਹਨੂੰ ਜ਼ਰੂਰਤ ਹੈ। ਤੇ ਪਰ ਅਸੀਂ ਸਾਥੀਓ ਇਹੀ ਮੰਗ ਕਰਦੇ ਹਾਂ ਕਿ ਅਸੀਂ ਅਸੀਂ ਸਾਡੇ ਸਾਥੀ ਨੂੰ ਨਾ ਤਾਂ ਟੈਬਲੇਟ, ਨਾ ਗਲੂਕੋਜ਼, ਨਾ ਇੰਜੈਕਸ਼ਨ, ਕੋਈ ਵੀ ਇਹੋ ਜਿਹੀ ਚੀਜ਼ ਲਾਉਣ ਲਈ ਨਹੀਂ ਕਰਾਂਗੇ। ਅਸੀਂ ਜਿੰਨਾ ਚਿਰ ਸਾਡਾ ਸਾਥੀ ਲਾਸਟ ਦਮ ਤੱਕ ਲੜਾਈ ਲੜ ਰਿਹਾ ਸੀ, ਸਾਥੀ ਦੇ ਨਾਲ ਆ। ਤੇ ਅਸੀਂ ਇਸ ਮੈਨੇਜਮੈਂਟ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਇੰਨਾ ਸਾਡੇ ਤੇ ਤਰਸ ਆ ਰਿਹਾ, ਅਸੀਂ ਠੰਡ ਦੇ ਦਿਨਾਂ ਦੇ ਵਿੱਚ ਇੱਥੇ ਬੈਠੇ ਹਾਂ ਤੇ ਆਪਣੇ ਹੱਕੀ ਮੁੱਦ- ਮੁੱਦਿਆਂ ਦੇ ਲਈ ਤੇ ਆਪਣੀ ਹੱਕੀ ਮੰਗਾਂ ਦੇ ਲਈ ਆਪਣੀ ਲੜਾਈ ਲੜਨੇ ਆ। ਤੁਸੀਂ ਅਗਰ ਇਸ ਸਾਥੀ ਦੀ ਤ- ਸਾਡੀ ਉਹ ਦੇਖ ਰਹੇ ਹੋ ਵੀ ਅਸੀਂ ਕਿਹੜੀ ਕੰਡੀਸ਼ਨ ਦੇ ਵਿੱਚ ਗੁਜ਼ਰੇ, ਇਦੋਂ ਚੰਗਾ ਤਾਂ ਸਾਡੇ ਮਸਲੇ ਹੱਲ ਕਰਕੇ ਸਾਡੇ ਪਰਿਵਾਰ ਨੂੰ ਤੇ ਸਾਡੇ ਸਾਥੀਆਂ ਨੂੰ ਅ, ਇੱਕ ਘੜੀ ਦੇ ਵਿੱਚ ਹੌਸਲਾ ਦਿਓ ਤੇ ਸਾਡੀਆਂ ਮੰਗਾਂ ਮੰਗਾਂ ਪੂਰੀਆਂ ਕਰੋ।
ਘਰੇ।
ਧੰਨਵਾਦ ਸਾਥੀਓ।